ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਤੁਸੀਂ ਸੋਚਦੇ ਹੋਵੋਗੇ ਵੀ ਅੱਜ ਆਪਾਂ ਕਿੱਥੇ ਚੱਲੇ ਆ। ਅੱਜ ਪਹਿਲਾਂ ਤੇ ਆਪਾਂ ਚੱਲੇ ਆ ਗੁਰਦਾਸਪੁਰ, ਅਹ ਜਿਹੜਾ ਹੈਂਡੀਕੈਪ ਵਾਲਾ ਹੁੰਦਾ ਸਰਟੀਫਿਕੇਟ ਹੁੰਦਾ ਵਾ, ਉਹਨੂੰ ਪਰਮਾਨੈਂਟ ਕਰਾਉਣ। ਮੇਰਾ ਜਿਹੜਾ ਸੀ ਉਹ ਪਰਮਾਨੈਂਟ ਨਹੀਂ ਸੀ, ਮੇਰੇ ਦੀ ਡੇਟ ਲੰਘ ਗਈ ਸੀ, ਤੇ ਤ੍ਰਿਪਤ ਦਾ ਚਲੋ ਪਰਮਾਨੈਂਟ ਹੀ ਆ, ਬਾਕੀ ਮੇਰਾ ਪਰਮਾਨੈਂਟ ਕਰਾਉਣਾ ਵਾ। ਤੇ ਫਿਰ ਆਪਾਂ ਮਤਲਬ ਸਰਤਾਜ ਹੋਣਾ ਕੋਲ ਵੀ ਜਾਵਾਂਗੇ ਤੇ ਉੱਥੇ ਜਾ ਕੇ ਤੁਹਾਨੂੰ ਸਾਰੇ ਹੀ ਬਲੌਗ ਵਿਖਾਉਂਦੇ ਆ, ਹਨਾ? ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ।
ਇੱਧਰ ਇੱਧਰ ਆ ਕੇ ਸਿੱਧਾ ਹੀ ਜਾਂਦੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿੱਦਾਂ ਰਿਪਨ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਆਪਾਂ ਚੱਲੇ ਆ ਗੁਰਦਾਸਪੁਰ, ਤੇ ਬਾਕੀ ਤੁਹਾਨੂੰ ਵਿਖਾਉਂਦੇ ਆ ਉੱਥੇ ਸਾਰੇ ਜਾ ਕੇ। ਹਾਂਜੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਗੁਰਦਾਸਪੁਰ ਹਸਪੀਟਲ, ਤੇ ਇੱਥੇ ਸਰਤਾਜ ਦੇ ਡੈਡੀ ਹੈਗੇ ਸੀ। ਤੇ ਬਾਕੀ ਵੇਖੋ ਹੁਣ ਕੰਮ ਜਿਹੜੇ ਆਏ ਆ ਉਹ ਹੁੰਦਾ ਕਿ ਨਹੀਂ ਹੁੰਦਾ ਕੋਈ। ਤੇ ਹੁਣ ਆ ਗਏ ਆਪਾਂ ਸਰਤਾਜ ਕੇ ਘਰ। ਆਪਾਂ ਸੋਚਿਆ ਕਿ ਲਾਗੇ ਆਏ, ਚਲੋ ਹੋ ਹੀ ਜਾਈਏ। ਤੇ ਸਰਤਾਜ ਹੋਣਾ ਵੀ ਦੋ ਡੋਗੀ ਰੱਖਿਆ, ਉਹ ਅੱਗੇ ਪਿੱਛੇ ਤੁਰਦੇ ਫਿਰਦੇ ਸਾਡੇ।
ਦੰਦੀ ਕੀ ਲੱਤ ਹੋਰ ਲੱਤ ਮੇਰੀ ਬੜੀ।
ਇਹ ਬਾਕੀ ਅਜੇ ਹੋਣ ਡੇ ਐਂਟਰ, ਬਾਅਦ ਅੱਗੇ ਤੁਹਾਨੂੰ ਵਿਖਾਉਂਦੇ ਆ। ਆਹ ਵਾਕਰ ਨਾਲ ਬਹੁਤ ਜ਼ਿਆਦਾ ਵਧੀਆ ਰਹਿੰਦਾ ਵਾ, ਚਲੋ ਬੰਦਾ ਤੁਰ ਫਿਰ ਲੈਂਦਾ। ਤੇ ਇੱਥੇ ਆਣ ਕੇ ਮਾਰੀਆਂ ਸਰਤਾਜ ਨਾਲ ਗੱਲਾਂ। ਇਹ ਤ੍ਰਿਪਤ ਬਹਿ ਨਹੀਂ ਡਿਆ ਤੇ ਫਿਰ ਠੰਡਾ ਠੁੰਡਾ ਪੀਂਦੇ ਆ। ਤੇ ਬਾਕੀ ਉਹ ਤਾਂ ਨਹੀਂ ਸੀ ਕੰਮ ਹੋਇਆ ਸਾਡਾ, ਉਹਨਾਂ ਕੱਲ੍ਹ ਦਾ ਦਿਨ ਦੇ ਦਿੱਤਾ ਵੀ ਕੱਲ੍ਹ ਆਇਓ, ਤੇ ਹੁਣ ਕੱਲ੍ਹ ਜਾਵਾਂਗੇ ਆਪਾਂ। ਹਾਂਜੀ, ਹੁਣ ਆ ਚੁੱਕੇ ਸਰਤਾਜ ਹੋਣਾ ਕੋਲ, ਤੇ ਜਿਹੜੇ ਕੰਮ ਲਈ ਆਪਾਂ ਗਏ ਹਾਂ ਉਹ ਕੰਮ ਤੇ ਨਹੀਂ ਹੋ ਪਾਇਆ। ਚਲੋ ਹੁਣ ਕੱਲ੍ਹ ਫੇਰ ਆਉਣਾ ਪੈਣਾ ਵਾ।
ਉਹਦੇ ਲਈ ਫੇਰ ਕੱਲ ਆਉਣਾ।
ਤੇ ਹੋਰ ਸਰਤਾਜ ਕੀ ਹਾਲ ਚਾਲ ਹੈ? ਹੈਂ?
ਉੱਚੀ ਬੋਲ ਗੱਜ ਕੇ।
ਉੱਚੀ ਬੋਲ ਬੋਲ ਬਾ, ਕੋਈ ਚੱਕਰ ਨਹੀਂ ਇੱਥੇ।
ਇਹ ਸਾਡਾ ਭਰਾ ਥੋੜਾ ਸੰਗਦਾ ਵਾ।
ਪਾਪਾ ਇਹ ਹਾਲ ਠੀਕ ਆ,
ਇਹ ਸੰਗਦਾ ਵਾ।
ਸੰਗਦਾ ਥੋੜਾ ਜਿਹਾ। ਤੇ ਬਾਕੀ ਜੇ ਹੁਣ
ਤੈਨੂੰ ਹੁਣ ਐਂਡਿੰਗ ਨਹੀਂ ਆ ਜੇ ਤੇ
ਪਤਾ ਨੀ ਮੇਰਾ ਜ਼ਿਆਦਾ ਜ਼ਿਆਦਾ ਸਰਤਾਜ ਹੋਣਾ ਜ਼ਿਆਦਾ ਖਵਾਦਾ ਜਾਂਦਾ ਤੇ ਤਾਂ ਨੀ ਮੇਰੇ ਤੋਂ ਬੋਲਿਆ ਜਾਣ ਡਿਆ, ਪਤਾ ਨੀ ਕੀ ਬਣ ਕੀ ਡਿਆ ਅੱਜ।
ਉਹਦਾ ਤੂੰ ਬੜਾ ਵੱਡਾ ਬਲੌਗਰ ਬਣਦਾ ਹੈ, ਉਹਦਾ ਤੂੰ ਮੇਰੇ ਚ ਕਮੀਆਂ ਕੱਢਦਾ ਰਹਿੰਦਾ ਚੌਵੀ ਘੰਟੇ।
ਤੇ
ਇਹ ਐਕਸਰਸਾਈਜ਼ ਨਹੀਂ ਕਰਦਾ, ਇਹਨੂੰ ਬਲੌਗ ਬਣਾਉਣਾ ਨਹੀਂ ਆਉਂਦਾ, ਇਹਨੂੰ ਬੰਦਾ ਬੰਨਣਾ ਨਹੀਂ ਆਉਂਦਾ। ਤੇ ਅੱਜ ਕੀ ਹੈ?
ਪਰਨਾ ਬੰਨਿਆ ਈ? ਬੰਨਿਆ ਈ?
ਅੱਜ ਕੀ ਹੈ?
ਬੰਨਿਆ ਈ? ਆ ਬੰਨਿਆ ਈ?
ਹਾਂ।
ਝੂਠਾ, ਪਾਪਾ ਨੇ ਬੰਨਿਆ ਹੋਵੇ ਲਾ। ਪਾਪਾ ਦੇ ਪੱਗ ਦਾ ਸਟਾਈਲ ਵੇਖ ਲਓ ਤੇ ਇਹਦੀ ਪੱਗ ਦਾ ਸਟਾਈਲ ਵੇਖ ਲਓ, ਸੇਮ ਆ। ਤੇ ਬਾਕੀ
ਫੇਰ ਐਂਡਿੰਗ ਕਰਦੀ।
ਬਾਕੀ ਵੇਖੋ ਤੁਸੀਂ ਹੁਣ ਆਪਾਂ ਬੈਠੇ ਬੁੱਠੇ ਆ, ਐਂਡਿੰਗ ਕੀ ਕਰਨ ਡਿਆ।
ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਏਦਾਂ ਬੋਲਦੇ ਲਗਾ ਨਾ।
ਉਹ ਨਹੀਂ।
ਹੋਰ ਸਰਤਾਜ ਸੁਣਾ ਕੋਈ ਹਾਲ ਚਾਲ, ਗੱਲਬਾਤ ਠੀਕ ਹੈ? ਬੋਲ ਪਾ।
ਭਰਾ ਲਾਉਣ ਦੇ ਤੇਰੀ।
ਕੋਈ ਨਹੀਂ, ਦੋ ਦਿਨ ਸਾਡੇ ਕੋਲ ਰਹਿ ਜਾ, ਬਲੌਗਰ ਬਣ ਜਾਏਗਾ ਤੂੰ, ਆਪ ਆਣ ਕੇ ਬਲੌਗਿੰਗ ਕਰਿਆ ਕਰਨੀ ਹੈ। ਤੇ ਥੋੜਾ ਜਿਹਾ ਸੰਗਦਾ ਵਾ, ਬਾਕੀ ਤੁਹਾਨੂੰ ਪਤਾ ਸਾਡੇ ਤੇ ਸੰਗ ਝੱਕ ਝੁੱਕੇ ਲੱਥੇ ਹੀ ਆ, ਕੈਮਰੇ ਗਾੜੀ ਵੀ ਕਈ ਵਾਰ ਕੋਈ ਸੰਗ ਜਾਂਦਾ ਹੁੰਦਾ ਹਨਾ। ਤੇ ਹਾਂਜੀ, ਹੋਰ ਕੁਛ ਤੁਸੀਂ ਬੋਲਣਾ ਚਾਹੋ? ਮੈਨੂੰ ਤੇ ਸਾਰਾ ਕੁਝ ਭੁੱਲਿਆ ਹੈ।
ਹੋਰ ਕੁਝ ਹੋਰ ਕੁਝ ਮੈਂ ਬੋਲਦਾ ਤੇ ਇੱਥੇ ਕੰਟਰੋਵਰਸੀ ਫੇਰ ਹੋ ਜਾਣੀ ਹੈ।
ਕੋਈ ਨਹੀਂ, ਤੂੰ ਕੁਛ ਨਾ ਬੋਲ, ਤੂੰ ਕੁਛ ਨਾ ਬੋਲ। ਤੇ ਕੰਟਰੋਵਰਸੀ ਕਾਹਦੀ ਹੋਈ? ਨਹੀਂ, ਕੁਝ ਨਹੀਂ ਹੋਣਾ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੋਗ ਚੰਗਾ ਲੱਗਦਾ ਹੁੰਦਾ ਨਾ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਇਹ ਤੇ ਸੱਚ ਇੱਕ ਗੱਲ ਚੇਤੇ ਆ ਗਈ ਕਿ ਸਵੇਰੇ ਤ੍ਰਿਪਤ ਮਤਲਬ ਬਾਥਰੂਮ ਗਿਆ ਸੀ, ਨਹਾਉਣ ਗਿਆ ਸੀ ਤੇ ਡਿੱਗ ਪਿਆ।
ਨਹਾਉਣ ਗਿਆ,
ਮੰਮਾ ਬਾਹਰ ਡੇ ਸੀ ਕੰਮ ਕਰਨ। ਇਹਨੂੰ ਇਹ ਹੁੰਦਾ ਵਾ ਕਿ ਮੈਂ ਕਿਸੇ ਨੂੰ ਕਿਉਂ ਸੱਦਾਂ, ਕਿਸੇ ਨੂੰ ਕਿਉਂ ਕਵਾਂ। ਤੇ ਪਾਪਾ ਧਾਰ ਕੱਢਣ ਡੇ ਸੀ, ਅਜੇ ਬੜਾ ਧਿਆਨ ਰੱਖੀਦਾ। ਮੈਂ ਚਲੋ ਲਾਗੇ ਸੁੱਤਾ ਨਹੀਂ ਤੇ ਮੈਂ ਲਾਗੋਂ ਆਵਾਜ਼ ਬੂਝ ਮਾਰ ਦਿੰਦਾ ਹੁੰਦਾ ਕਿ ਤ੍ਰਿਪਤ ਚੱਲਿਆ ਜੇ ਤੇ ਇਹਨੂੰ ਫੜ ਲਓ ਲਾਗੋਂ। ਇਹਨੂੰ ਇਹ ਆ ਵੀ ਮੈਂ ਵਾ ਕਰਨਾ ਜਾ ਕੇ ਤੇ ਆਪ ਆਪਣੇ ਤੋਂ ਆਪ ਕੋਸ਼ਿਸ਼ ਤੇ ਬਥੇਰੀ ਕਰਦਾ, ਪਰ ਨਹੀਂ, ਵਿਚਾਰਾ ਡਿੱਗ ਪਿਆ, ਇੰਨੀ ਜ਼ੋਰ ਦੀ ਡਿੱਗਾ, ਸਿਰ 'ਚ ਅਜੇ ਵੀ ਰੋਕਦਾ ਪਿਆ ਵਾ। ਤੇ ਬਾਕੀ ਇੱਥੇ ਆਣ ਕੇ ਆਂਟੀ ਨੂੰ
ਆ ਫੋਨ ਨੇ ਕੰਮ ਖਰਾਬ ਕਰਦਾ ਏ।
ਕੋਈ ਨਹੀਂ ਵੀ ਤੇ ਚੱਲਣ ਦੇ। ਤੇ ਇੱਥੇ ਆਣ ਕੇ ਆਂਟੀ ਹੋਣਾ ਨੂੰ ਪੁੱਛਿਆ ਸੀ, ਗੱਲਾਂ ਡੇ ਹੈ ਕਰਨ, ਤੇ ਆਂਟੀ ਵੀ ਕਹਿਣ ਡੇ ਸੀ ਕਿ ਇੱਕ ਦਿਨ ਸਰਤਾਜ ਤੇ ਸਰਤਾਜ ਦੇ ਡੈਡੀ ਵੀ ਏਦਾਂ ਹੀ ਬਾਥਰੂਮ 'ਚ ਲੈ ਕੇ ਡਿੱਗ ਪਏ ਸੀ ਇਹਨੂੰ।
ਬਾਕੀ ਪੈਰ ਤਿਲਕੀ ਆ।
ਮਤਲਬ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵੀਰੋ। ਫਿਰ ਪਾਪਾ ਨੇ ਤ੍ਰਿਪਤ ਨੂੰ ਬੜਾ ਔਖਾ ਉਠਾਇਆ, ਮੰਮਾ ਕੋਲ ਤੁਹਾਨੂੰ ਪਤਾ ਨਹੀਂ ਚੁੱਕਿਆ ਜਾਂਦਾ, ਤੇ ਏਦਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਚਲੋ ਆਪਣੇ ਜੋਗੇ ਬੰਦੇ ਨੂੰ ਹੋਣਾ ਚਾਹੀਦਾ ਵਾ, ਮਤਲਬ ਥੋੜਾ ਬਹੁਤਾ ਆਪਣੇ ਜੋਗਾ ਹੋਣਾ ਚਾਹੀਦਾ। ਮੈਂ ਵੀ ਨਹੀਂ ਹੈਗਾ ਜੀ ਪ੍ਰੋਪਰ, ਪਰ ਹਾਂ ਮਤਲਬ ਪਰਮਾਤਮਾ ਪਰਮਾਤਮਾ ਗਾੜੀ ਇਹੋ ਅਰਦਾਸ ਆ ਹਨਾ ਵੀ ਮਾਲਕਾ ਤੂੰ ਛੇਤੀ ਸਾਨੂੰ ਤਿੰਨਾਂ ਭਰਾਵਾਂ ਨੂੰ ਠੀਕ ਕਰ ਦੇ, ਕਿਉਂਕਿ ਜਿਹਦੇ ਤੇ ਬੀਤਦੀ ਆ ਉਹੀ ਜਾਣਦਾ ਵਾ।
ਤੇ ਬਾਕੀ ਅੱਗੇ ਵੀ ਮੈਂ ਰੋਜ਼ ਹੀ ਜਾਂਦਾ।
ਅੱਗੇ ਵੀ ਜਾਂਦਾ ਸੀ ਤ੍ਰਿਪਤ, ਰੋਜ਼ ਜਾਂਦਾ ਸੀ, ਐਰਕਾ ਥੋੜਾ ਜਿਹਾ ਝਟਕੇ ਨਾਲ ਉੱਠਣ ਲੱਗਾ ਤੇ ਤਾਂ ਡਿੱਗ ਪਿਆ। ਬਾਕੀ ਧਿਆਨ ਤੇ ਆਪਾਂ ਪੂਰਾ ਰੱਖੀਦਾ ਤ੍ਰਿਪਤ ਦਾ। ਬਾਕੀ ਮਾਲਕ ਗਾੜੀ ਇਹੋ ਅਰਦਾਸ ਹੈ, ਤੁਸੀਂ ਸਾਰੇ ਜਾਣੇ ਅਰਦਾਸਾਂ ਕਰਿਆ ਕਰੋ ਵੀ ਹਨਾ ਆਪਾਂ ਤਿੰਨੇ ਭਰਾ ਜਲਦੀ ਤੋਂ ਜਲਦੀ ਮਾਲਕ ਦੀ ਮਿਹਰ ਨਾਲ ਠੀਕ ਹੋਈਏ ਤੇ ਮਾਲਕ ਕਰੇ ਕਿਰਪਾ ਸਾਡੇ ਤੇ ਵੀ। ਤੇ ਬਾਕੀ ਜੇ ਤੁਹਾਨੂੰ ਸਾਡਾ ਬਲੌਗ ਚੰਗਾ ਲੱਗਦਾ ਹੁੰਦਾ ਨਾ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਸਾਰਿਆਂ ਦਾ ਵੀਡੀਓ ਵੇਖਣ ਲਈ ਧੰਨਵਾਦ।
ਤੇ ਬਾਕੀ ਵੀਰੋ, ਤੁਸੀਂ ਵੱਧ ਤੋਂ ਵੱਧ ਸਾਡਾ ਵਲੋਗ ਵੇਖਿਆ ਕਰੋ। ਤੁਹਾਨੂੰ ਪਤਾ ਘਰ ਆ ਕੇ ਘਰ ਹੁੰਦੇ ਆ, ਖਰਚਾ ਬਹੁਤ ਕੱਢਣਾ ਔਖਾ, ਸਾਡਾ ਫਿਜ਼ੀਓਥੈਰੇਪੀ ਦਾ ਬਹੁਤ ਖਰਚਾ ਔਖਾ ਚੱਲਣ ਡਿਆ। ਚਲੋ ਵੀਰ ਅਜੇ ਫੇਰ ਆਧਾਰ ਸੁਧਾਰ ਕਰ ਲੈਂਦਾ, ਜਿਹੜੀ ਸਿੱਧੀ ਗੱਲ ਦੱਸਾਂ, ਪਰ
ਤੇ ਵਲੋਗ ਵੱਧ ਤੋਂ ਵੱਧ ਵੇਖਿਆ ਕਰੋ।
ਵਲੋਗ ਤੁਸੀਂ ਵੱਧ ਤੋਂ ਵੱਧ ਵੇਖਿਆ ਕਰੋ ਤਾਂ ਜੋ ਸਾਡਾ ਖਰਚਾ ਜਿਹੜਾ ਉਹ ਨਿਕਲ ਸਕੇ। YouTube ਦਾ ਕੰਮ ਬਹੁਤ ਜ਼ਿਆਦਾ ਡਾਊਨ ਚੱਲਣ ਡਿਆ ਵਾ, ਤਾਂ ਜੋ ਸਾਨੂੰ ਥੋੜੀ ਸਪੋਰਟ ਹੋ ਸਕੇ।
ਪਿੱਛੇ ਪਿੱਛੇ ਜੇ
ਘਰ ਆ ਕੇ ਘਰ ਆ, ਤੀਹ ਹਜ਼ਾਰ ਰੁਪਇਆ ਮਹੀਨਾ ਕੱਢਣਾ ਬਹੁਤ ਔਖਾ ਵਾ।
ਪਿੱਛੇ ਜੇ ਇੰਸਟਾਗ੍ਰਾਮ ਦੀ ਵੀ ਡਾਊਨ ਚਲ ਗਿਆ ਸੀ ਕੰਮ।
ਤੇ ਤੁਸੀਂ ਸਪੋਰਟ ਵਿਖਾਓ ਹੁਣ ਵੱਧ ਤੋਂ ਵੱਧ, ਵੱਧ ਤੋਂ ਵੱਧ ਸਪੋਰਟ ਵਿਖਾਓ ਆਪਣੇ ਨਿੱਕੇ ਭਰਾਵਾਂ ਨੂੰ।
ਚਲੋ ਉਹ ਤੇ ਮਹਾਰਾਜ ਨੇ ਤਾਂ ਚੜ ਗਿਆ।
ਤੇ ਬਾਕੀ ਤੁਹਾਨੂੰ ਚੰਗੀ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਵੇਖਿਆ ਮੇਰਾ ਵੀਰ ਪੂਰੀ ਕਰੇ ਕਰੋ। ਬਾਕੀ ਬਾਏ ਜੀ ਸਾਰਿਆਂ ਨੂੰ, ਵੀਡੀਓ ਵੇਖਣ ਲਈ ਧੰਨਵਾਦ।